ਜਿੱਥੇ ਅੱਜਕੱਲ ਦੇ ਨੌਜਵਾਨ ਬਾਹਰਵਲ ਭੱਜ ਰਹੇ ਨੇ ਉੱਥੇ ਇੱਕ ਦਿਲ ਦਹਿਲਾ ਦੇਣ ਵਾਲੀ ਖਬਰ ਸਾਹਮਣੇ ਆਈ ਹੈ ਜਿੱਥੇ ਅਜਨਾਲਾ ਦੇ ਪਿੰਡ ਜਗਦੇਵ ਖੁਰ ਦੇ ਨੌਜਵਾਨ ਜਿਸ ਕੋਲ ਸੈਲਾਨੀ ਵੀਜ਼ਾ ਸੀ ਉਸ ਨੂੰ ਜ਼ਬਰਦਸਤੀ ਰੂਸੀ ਫੌਜ ਵਿੱਚ ਭਰਤੀ ਕਰਕੇ ਮੌਤ ਦੇ ਖੋਹ ਸੁਰ ਦਿੱਤਾ ਗਿਆ ਇਹ ਚੰਗੇ ਕਿਸਮਤ ਸੀ ਕਿ ਇਹ ਨੌਜਵਾਨ ਪੰਜਵੇਂ ਨ ਰੂਸੀ ਫੌਜ ਵਿੱਚ ਨੌਕਰੀ ਕਰਨ ਅਤੇ 2 ਮਹੀਨੇ ਜੇਲ੍ਹ ਵਿੱਚ ਬਿਤਾਉਣ ਤੋਂ ਬਾਅਦ ਸੁਰੱਖਿਅਤ ਕਰ ਪਹੁੰਚ ਗਿਆ ਪੀੜਿਤ ਸਰਬਜੀਤ ਸਿੰਘ ਨੇ ਦੱਸਿਆ ਕਿ ਉਹ ਆਪਣੇ ਹੀ ਇੱਕ ਪਿੰਡ ਦੇ ਨੌਜਵਾਨ ਦੇ ਕਹਿਣੇ ਤੇ ਸਲਾਨੀ ਵੀਜ਼ੇ ਤੇ ਰੂਸ ਗਿਆ ਸੀ ਪਰ ਜਦੋਂ ਉਹ ਰੂਸ ਪਹੁੰਚੇ ਤਾਂ ਉਹਨਾਂ ਨੂੰ ਸਿੱਧੇ ਹੀ ਫੌਜ ਦੇ ਬੇਸ ਕੈਂਪ ਵਿੱਚ ਜਿੱਥੇ ਉਹਨਾਂ ਨੂੰ 20 ਤੋਂ 21 ਦਿਨ ਲਈ ਸਿਖਲਾਈ ਦਿੱਤੀ ਗਈ ਤੇ ਫਿਰ ਯੂਕਰੇਨ ਵਿੱਚ ਫਰੰਟ ਲਾਈਨ ਵਿੱਚ ਭੇਜਿਆ ਗਿਆ ਸਰਬਜੀਤ ਸਿੰਘ ਨੇ ਦੱਸਿਆ ਕਿ ਜਿਸ ਵਿਅਕਤੀ ਨੇ ਉਹਨਾਂ ਨੂੰ ਵੀਜ਼ਾ ਦਵਾਇਆ ਸੀ ਉਸ ਨੇ ਉਸ ਨੂੰ ਕਿਹਾ ਸੀ ਕਿ ਉੱਥੇ ਜਾ ਕੇ ਸਿਰਫ ਕੁਰੇਅਰ ਦਾ ਕੰਮ ਕਰਨਾ ਪਵੇਗਾ ਜਿਸ ਲਈ ਉਸ ਨੂੰ 80 ਤੋਂ 85000 ਰੁਪਏ ਮਹੀਨਾਵਾਰ ਤਨਖਾਹ ਵੀ ਮਿਲੇਗੀ ਪਰ ਜਦੋਂ ਉੱਥੇ ਪਹੁੰਚੇ ਉਹਨਾਂ ਨੂੰ ਸਿੱਧਾ ਹੀ ਫੌਜ ਵਿੱਚ ਭਰਤੀ ਕਰ ਲਿਆ ਗਿਆ ਉਸਨੇ ਕਿਹਾ ਕਿ ਉਸ ਨੂੰ 30 ਤੋਂ 35 ਘੰਟਿਆਂ ਬਾਅਦ ਹੀ ਖਾਣ ਨੂੰ ਥੋੜੇ ਜਿਹੇ ਚੋਲ ਦਿੱਤੇ ਜਾਂਦੇ ਸੀ ਤੇ ਪਾਣੀ ਵੀ ਕਦੇ-ਕਦਾ ਹੀ ਦਿੱਤਾ ਜਾਂਦਾ ਸੀ ਸੱਸੀ ਵਾਲੀ ਮੇਰਾ ਨਾਮ ਸਰਬਜੀਤ ਸਿੰਘ ਜੀ ਕੰਡਰ ਬੇਕਰ ਦਾ ਰਹਿਣਾ ਜੀ ਇਤੋਂ ਹੀ ਸਾਡੇ ਬਿਨਾਂ ਦਾ ਬੰਦਾ ਸੀਗਾ ਕੋਈ ਮਤਲਬ ਮਾ ਤਿਆਗ ਤੇ ਰਸੀਆ ਦਾ ਕੰਮ ਚੱਲਦਾ ਪਿਆ ਉਹਦਰ ਕੋਰੀਆ ਕੰਪਨੀ ਦਾ ਕੰਮ ਆ ਜਾ ਕੇ ਉਹ ਚੱਲ ਗਿਆ ਜੀ ਬਸ ਉੱਤੇ ਪਹੁੰਚ ਕੇ ਜਾ ਕੇ ਇਹਨਾਂ ਨੇ ਸਾਡੇ ਤੋਂ ਪਾਸਪੋਰਟ ਲੈ ਲਈ ਜੀ ਹਲੋ ਸਾਨੂੰ ਖੜੇ ਹੋ ਉੱਤੇ ਜਿੱਥੇ ਜੋਇਨਿੰਗ ਕਰਾਉਣੀ ਸੀ ਆਰਮੀ ਦੀ ਤੇ ਸਾਨੂੰ ਬਾਅਦ ਚ ਪਤਾ ਲੱਗਾ ਜਦੋਂ ਟ੍ਰੇਨਿੰਗ ਤੇ ਗਏ ਸੇਰ ਉੱਤਮਾ ਕਨ ਬੀ ਯੂਕਰੇਨ ਪੇ ਜੀ ਇਹਨਾਂ ਨੇ ਮੇਰੇ ਕੋਲ ਕਾਰ ਕੀ ਵਾਰੀ ਸਾਈਡੋਂ ਮਕੇਵਗਾ ਸਾਈਡ ਪੰਦੀ ਜੋ ਤੇ ਕਲਿਆਣਾ ਤੋਂ ਅੱਗੇ ਸੀਗੇ ਅਸੀਂ ਬਿਲਕੁਲ ਫਾਇਰ ਲਾਈਨ ਦੇ ਫਰੰਟ ਲਾਈਨ ਦੇ ਨਹੀਂ ਤੋਂ ਲਾਗੇ ਸਤੰਬਰ ਤੱਕ ਰਹੇ ਜਿਸੀ ਇਹ ਤੇ ਪਹਿਲੇ ਹਫਤੇ ਦਾ ਬਹੁ ਬੁਰੇ ਰਲਤਾਂ ਹੋ ਗਰੀਆਂ ਜੀ ਸਾਡੇ ਨਾਲ ਗਏ ਕੋਈ ਸਾਥੀ ਸਾਡੇ 57 ਲੱਗੀਆਂ ਕਾਫੀ ਗਰਨੇਡ ਚੱਲੇ ਬਲਾਸਟ ਹੋਏ ਜਿੱਦਾਂ ਡਰੋਨਾਂ ਦੇ ਵੀ ਇੱਕ ਸਾਡੇ ਨਾਲ ਲੜਦਾ ਸੀਗਾ ਸ਼੍ਰੀ ਕਾਂਤ ਸਲਗਰੇ ਮਹਾਰਾਸ਼ਟਰ ਤੋਂ ਉਹੀ ਡੱਤ ਹੋਈਏ ਉਹਦਾ ਡਿclareਡ ਡੈਥ ਸੀ ਸਾਡੇ ਸਾਹਮਣੇ ਹੀ ਗਿਆ ਅੱਖਾਂ ਦੇ ਉਹ ਮਤਲਬ ਜਾਂਦੇ ਡਰੋਨ ਲੱਗ ਗਿਆ ਜਿੱਦਾਂ ਉਹ ਪੋਟੇਨੀ ਮੋਦੀਸਾਨਾ ਪਰ ਅਗਸਤ ਜੇ ਜਗਨਜੀ ਦੁਬਾਰਾ ਹੈ ਤਿੰਨ ਚਾਰ ਵਾਰੀ ਕਹਿ ਗਏ 6 ਬਟਾਲੀਆਂ ਤੁਸੀਂ ਹੋਸੀ ਜੀ ਪੰਜ ਬ੍ਰਿਗੇਡ ਜੱਗੇ ਜਿੱਤੇ ਜੰਗ ਦੇ ਵਿੱਚ ਪੋਟੇਨੀ ਮੋਦੀਸਾਨਾ ਦੇ ਕਹਿੰਦੇ ਉਹਨਾਂ ਨੇ ਕਾਨੂੰ ਵਾਪਸ ਲਾਇਆ ਸਤੰਬਰ ਦੇ ਪਹਿਲੇ ਹਫਤੇ ਉਹ ਤੋਂ ਲੱਗਿਆ ਜੀ ਅਸੀਂ ਜਦਾਂ 27 ਨੂੰ ਟਿਕਟਾਂ ਜੀਆਂ ਵਾਪਸੀ ਦੀਆਂ ਦਾ ਉੱਥੇ ਦੋ ਸੀਗਰ ਨਾਲ ਕੁਝ ਖਾਣਾ ਖਾਣਾ ਆਈ ਤੇ ਮੇਰੇ ਨਾਲ ਤੇ ਚਲੋ ਬੁੱਧੇ ਆਪ ਸਾਰੇ ਮੁੰਲੇ ਆ ਗਏ 27 ਨੂੰ ਉਹ ਖਾਣਾ ਖਾਣੇ ਖਾਣੇ ਵਿੱਚ ਕੁਝ ਮਿਕਸ ਕਰਕੇ ਦੇਉਣਾ ਜੀ ਬੈਗ ਸੀਗਾ ਪੈਸੇ ਸੀਗੇ ਉਹਦੇ ਵਿੱਚ ਮੇਰੇ ਡਾਕੂਮੈਂਟ ਸੀਗੇ ਸਾਰੇ ਪਾਸਪੋਰਟ ਵਗੈਰਾ ਜੋ ਸੈਲਰੀ ਮਿਲੀ ਸੀ ਉੱਥੋਂ ਕੁਝ ਸੈਲਰੀ ਮੇਰੀ ਉਸ ਅਕਾਊਂਟ 'ਚ ਵੀ ਗਈ ਹੈਗੀ ਜੀ ਤੇ ਬਾਜੀ ਪੁਲਿਸ ਰਿਪੋਰਟ ਕਰਾਉਣ ਗਿਆ ਉਹਨਾਂ ਨੇ ਉੱਥੇ ਜਦੋਂ ਅਰੈਸਟ ਕਰ ਲਿਆ ਵੇ ਅਰੈਸਟ ਪਾ ਕੇ ਡਿਟੈਂਸ਼ਨ ਸੈਂਟਰ ਭੇਜਦਾ ਦੋ ਮਹੀਨੇ ਉੱਥੇ ਜੇਲ੍ਹ ਰਿਹਾ ਜੀ ਨੇ ਵੀ ਬਹੁਤ ਜ਼ਿਆਦਾ ਉਹ ਤੌਰ ਤੇ ਕਰਦੇ ਸੀ ਜਦੋਂ ਤੇ ਕਿ ਦੁਬਾਰਾ ਜੁਆਇਨਿੰਗ ਕਰੋ ਤੇ ਮੈਨੂੰ ਨਹੀਂ ਹੈ ਦੁਬਾਰਾ ਜੋਇਨ ਨਹੀਂ ਨਹੀਂ ਅਸੀਂ ਤਾਂ ਕਿ ਉਹ ਵਾਇਰੋ ਦੀ ਕਿਰਪਾ ਨਾਲ ਅਸੀਂ ਜਾਣ ਪੜਿਆ ਕਿ ਉੱਥੋਂ ਐ ਤੇ ਉਸ ਤੋਂ ਬਾਅਦ ਹੀ ਰਿਪੋਰਟ ਕੀਤਾ ਗਿਆ ਸਾਡੀ ਇਹਨਾਂ ਨੇ ਕੋਈ ਮਤਲਬ ਉਹ ਤਾਂ ਜ਼ਿਆਦਾ ਸਾਡੀ ਪਹੁੰਚ ਗਈ ਨਹੀਂ ਕੀਤੀ ਇਹਨਾਂ ਨੇ ਅਜੇ ਇਹਨਾਂ ਹਾਸਤੇ ਅਸੀਂ ਲੜਦੇ ਆਂ ਜੀ ਰੂਸ਼ੀਆ ਵਾਸਤੇ ਤੇ ਸ਼ਹਿਦਰੀ 4 ਤਰੀਕ ਨੂੰ ਜਾਰੀ 4 ਦਸੰਬਰ ਨੂੰ ਮਾਵਸਾਣੀ ਕੋ ਦਿੱਲੀ ਉਤਰੇ ਨੇ ਕਿਹੋ ਜਿਹੇ ਹਾਲਾਤ ਸੀਗੇ ਉੱਥੇ ਕਿਹੋ ਜਿਹੀ ਜ਼ਿੰਦਗੀ ਹੈਗੀ ਹਾਲਾਤ ਬਹੁਤ ਜ਼ਰਾ ਮਾੜੀ ਜਿਹਾ ਤੁਸੀਂ ਲਾ ਲੋਗੇ ਮੌਤ ਚਾਰ ਦਫਰੇ ਲਾਗੇ ਤਰੀਕ ਲੱਗੀ ਸੀ ਮੌਤ ਨੂੰ ਹੱਥ ਲਾ ਕੇ ਵਾਪਸ ਆਉਣ ਵਾਲਾ ਕੰਮ ਹੈ ਜੀ ਖਾਣੂ ਦੇ ਗਈ ਹੋਈ ਜੀ ਦੇਖੋ ਕੋਈ ਚਾਵਲ ਨੇ ਜੀ ਉਹ ਘਰ ਆ ਬਾਲ ਕੇ ਹੋਈ ਜਿਵੇਂ ਬਾਈ ਕੋਲੀ ਟੋਲਾਂ ਦੇ ਦਿੰਦੇ ਸੀਗੇ ਕਈ ਵਾਰ 36 ਘੰਟੇ ਬਾਅਦ 48 ਘੰਟੇ ਬਾਅਦ ਪਾਣੀ ਪੀਣ ਵੇ ਤੇ ਅਸੀਂ ਬਹੁਤ ਤੰਗ ਸੀ ਪਾਣੀ ਪੀਣ ਨੂੰ ਨਹੀਂ ਸੀ ਮਿਲਦਾ ਕਈ ਵਾਰੀ ਹਫਤਾ-ਹਫਤਾ ਸੀ ਵੇਟ ਕੀਤੀ ਹੈ ਤੇ ਜੀ ਮੀਂਹ ਦੀ ਪੀਣ ਨੂੰ ਮਤਲਬ ਪਾਣੀ ਜਿਹੜਾ ਸੀ ਆ ਉਹ ਪੀਣ ਨੂੰ ਨਹੀਂ ਸੀ ਮਿਲਦਾ ਮੀਂਹ ਦਾ ਪਾਣੀ ਪੀ ਕੇ گزارਾ ਕੀਤਾ ਜੀ ਉੱਥੇ ਲੱਗਦਾ ਜੀ ਦੁਬਾਰਾ ਪਰਵਾਹ ਕਰੋਗੇ? ਨਾ ਜੀ ਇਹ ਤਾਂ ਬਿਲਕੁਲ ਖਾਰ ਹੀ ਨਿਕਲ ਗਿਆ ਸੀਗਾ ਕਿ ਮਤਲਬ ਕਾਰਵਾ ਪਸਾ ਸਕਾਂਗੇ ਕਿ ਖਾਰੀ ਨਹੀਂ ਸੀ। ਬਾਕੀ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਸਾਡੇ ਜਦੋਂ ਅਸੀਂ ਗਏ ਆ ਜੀ ਲਈ ਤੋਂ ਲੈ ਕੇ ਸਾਡੇ ਸਤੰਬਰ ਦੇ ਪਹਿਲੇ ਹਫਤੇ ਤੱਕ ਫੋਨ ਹੀ ਨਹੀਂ ਲੱਗਾ ਕੋਈ ਵੀ ਉੱਥੇ ਜੀ ਨੈਟਵਰਕ ਕੰਮ ਨਹੀਂ ਸੀ ਕਰਦੇ। 에ਜੰਟਾਂ ਨੇ ਬਹੁਤ ਮਤਲਬ ਧੋਖਾ ਕੀਤਾ ਜੀ ਕਰਨਾ। ਕੀ ਕਾਰਵਾਈ ਚਾਹੀਦੀ ਇਹਦੇ 에ਜੰਟਾਂ ਦੇ ਖਿਲਾਫ ਜਿਹੜੇ ਕੋਈ ਜ਼ਰੂਰ ਜੀ ਜ਼ਰੂਰ ਇਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਲਈ ਦੀ ਹੈ ਜੀ। ਉਨੀ ਕਾਰਵਾਈ ਜੋ ਬੰਦੀ ਗਵਰਨਮੈਂਟ ਨੂੰ ਚਾਹੀਦੀ ਹੈ ਜੀ ਕਰਨੀ ਇੰਨੇ ਲੋਕਾਂ ਦੇ ਬੱਚਿਆਂ ਦਾ ਇਹਨੂੰ ਬਰਬਾਦ ਕਰਦੇ ਬਰਬਾਦ ਕਰ ਦੇ ਜੀ ਜ਼ਰੂਰ ਜ਼ਰੂਰ ਜੀ ਗਵਰਨਮੈਂਟ ਨੂੰ ਚਾਹੀਦਾ ਹੈ ਮਤਲਬ ਇਹਨਾਂ ਨੂੰ ਨੱਥ ਪਾਈ ਜਾਵੇ ਥੱਲੇ ਆਇਆ ਹੋਰ ਕੋਈ ਆਇਆ ਹੈ ਜੀ ਅਸੀਂ 13 ਬੰਦਿਆਂ ਦਾ ਸਾਡਾ ਗਰੁੱਪ ਸੀਗਾ ਜਿਹਦੇ ਵਿੱਚੋਂ ਇੱਕ ਲੜਕਾ ਜਿਹੜੀ ਉੱਤੇ ਹੈ ਮੋਸਕੋ ਰਾਹੁਲ ਉਹਦੇ ਹੱਥ ਬਲਾਸਟ ਹੋਇਆ ਹੋਵੇ ਗਰਨੇਡ ਚੱਲਿਆ ਸੀਗਾ ਤੇ ਉਹ ਹਸਪੀਟਲ ਐਡਮਿਟ ਸੀ ਹੁਣ ਦੇ ਚਲੋ ਹਸਪੀਟਲ ਤੋਂ ਠੀਕ ਆ ਥੋੜਾ ਇੱਕ ਬੰਦੇ ਦੀ ਡੈਥ ਹੋਈ ਸੀ 11 ਬੰਦੇ ਜਿਹੜੇ ਬਾਕੀ ਸੀ ਉਹ ਵਾਪਸ ਅਸੀਂ ਆ ਗਏ ਹਾਂ ਸ਼ੁਕਰਾਨਾ ਕਰਦੇ ਪ੍ਰਮਾਤਮਾ ਨੇ ਵਾਪਸ ਕਰ ਉਹ ਸੁਭਾਗ ਨੂੰ ਜੀ ਉਹ ਗੁਰੂ ਰਾਮਦਾਸ ਪਾਤਸ਼ਾਹ ਦਾ ਆਪਾਂ ਦੀਪ ਸਿੰਘ ਜੀ ਦਾ ਕੋਟ ਕੋਟ ਧੰਨਵਾਦ ਉਹ ਸ਼ੁਕਰਾਨਾ ਕਰਦੇ ਦਿਨ ਰਾਤ ਦੀ ਅਸੀਂ ਆਪਣੇ ਪਰਿਵਾਰ 'ਚ ਬੈਠੇ ਆ ਅੱਜ ਕਿਉਂਕਿ ਮੇਰੀ ਮਦਰ ਦੇ ਹਾਲਾਤ ਅਸੀਂ ਵੇਖ ਹੀ ਰਹੇ ਹਾਂ ਮੇਰੇ ਹੀ ਤੁਹਾਡੇ ਨਾਲ ਦੋ ਜਨਾਂ ਦਾ ਇਹ ਹਾਲ ਹੋਇਆ ਪਿਆ ਤੇ ਚਲੇ ਗਏ ਵੀਰ ਜੀ ਤੇ ਇਹਨਾਂ ਨੇ ਸਾਨੂੰ ਲਵਾ ਕੇ ਦਿੱਤਾ ਸੀਗਾ ਟੂਰਿਸਟ 16-17 ਦਿਨ ਦਾ ਵੀza ਸੀਗਾ ਤੇ ਉਹਦੀਆਂ ਨੇ ਕੀ ਕਰਨਾ ਹੈ ਕੋਰੀਅਰ ਦਾ ਕੰਮ ਆ ਜੀ ਕੰਪਨੀ ਦਾ ਜਦਾਂ ਮਤਲਬ ਮੈਸੇਜਰ ਹਨ ਤੁਸੀਂ ਕੋਰੀਅਰ ਦਾ ਕੰਮ ਆ ਤੁਸੀਂ ਸਪਲਾਈ ਕਰਨਾ ਦਾ ਕੰਮ ਆ ਬਸ ਇਹ ਤਾਂ ਦੱਸਿਆ ਨਹੀਂ ਜਦਾਂ ਮਤਲਬ ਆਰਮੀ ਜਾ ਕੇ ਤੁਸੀਂ 에어 ਫੋਰਸ ਸਾਨੂੰ ਭਰਤੀ ਕਰਾਇਆ ਜੀ ਇਹਨਾਂ ਨੇ ਤੇ ਬੇਬੁਰੇ ਲਾ ਤਾਂ ਉਤੋਂ ਗੁਜ਼ਰ ਕੇ ਆਏ ਜੀ ਇਹਨੇ ਜਿੰਨੇ ਟਿਕਾ ਟਰੇਨਿੰਗ ਜੀ ਇਹਨਾਂ ਨੇ ਸਾਨੂੰ 18 ਤੋਂ 20 ਦਿਨ ਦੀ ਆਧਕੀ ਦਿਨ ਹੋ ਗਏ ਹੋਣਗੇ ਜੀ ਉਸ ਤੋਂ ਬਾਅਦ ਟਰੇਨਿੰਗ ਦੀ ਪਰ ਹਰ ਦਿਨ ਸਾਰੇ ਜੀ ਉੱਥੇ ਮਤਲਬ ਇਹਨਾਂ ਦੇ ਜੋ ਵੀ ਸੀਗੀਆਂ ਉਹ ਕਾਰਬੀਨਾ ਵਗੈਰਾ ਏਕੇ 12 ਉਹ ਸੀਗੀਆਂ ਜਿਵੇਂ 74 ਸੀਗੀਆਂ ਜੋ ਟਰੇਨਿੰਗ ਜਾਂ ਮਤਲਬ ਆਪਣੇ ਆਰਮੀ ਨੂੰ ਦਿੰਦੇ ਆ ਜੀ ਸਾਨੂੰ ਫੁੱਲ ਟਰੇਨਿੰਗ ਦਿੱਤੀ ਸੀ ਇਹਨਾਂ ਨੇ ਪਰ ਦਿੱਤੀ 15-20 ਦਿਨਾਂ ਨੂੰ ਸਾਨੂੰ ਧੇਲ ਦਿੱਤਾ ਗਿਆ ਉੱਥੇ ਜਿੱਦਾਂ ਮਤਲਬ ਮੌਦ ਦੇ ਮੂੰਹ ਦੇ ਵਿੱਚ ਉਮੀਦ ਮੰਗੀ ਕਰਦੇ ਕੀ ਕਾਰਵਾਈ ਹੋਵੇ ਜਿਹੜਾ ਜਿਹੜਾ ਦਾ ਪ੍ਰਾਪਤ ਹੈ ਦਾ ਖਿਲਾਫ ਦੀ ਕਾਰਵਾਈ ਚਾਹੀਦੀ ਹੋਣੀ ਜੀ ਗਵਰਨਮੈਂਟ ਚਾਹੀਦੀ ਇਹਨਾਂ ਦੇ ਮੁਕੇਲ ਕਿਸੇ ਇਦਾਂ ਦੇ ਤਾਂ ਜੋ ਅਸੀਂ ਤੇ ਉਹ ਵਾਜਰੂ ਦੀ ਕਿਰਪਾ ਨਾਲ ਬਚ ਕੇ ਆ ਗਏ ਅੱਜ ਤੋਂ ਕੋਈ ਵੀ ਮਾਂ ਦਾ ਪੁੱਤ ਜਿਹੜਾ ਉਹ ਹਲਵੇਨਾ ਚੱਕਰਾਂ 'ਚ ਨਾ ਫਸੇ ਗਵਰਨਮੈਂਟ ਤੋਂ ਸਾਡੀ ਇਹੋ ਮੰਗ ਆ ਜੀ ਮਾਣੂ ਜਨਮਨ ਸਾਹਬ ਦਾ ਜਿਹੜਾ ਜੋ ਹੋ ਸਕਦੀ ਸਾਡੀ ਹਲਕੀ ਕੀਤੀ ਜਾਵੇ ਜੀ

ਮੈਨੂੰ ਕੋਈ ਨਹੀਂ ਕਿਹਾ ਕਿ ਅੱਜ ਆ ਕੇ ਕਿ ਮਿੱਜੇ ਨੂੰ ਮੈਨੂੰ ਨਹੀਂ ਦੱਸਦਾ ਮੈਂ ਤੈਨੂੰ ਕਿਥੋਂ ਦੱਸਾਂ ਇਹ ਉਹਨਾਂ ਦੀ ਗੱਲ ਹੋ ਵੀ ਸੀ ਮਿਹਰਵਾਦ ਤੇ ਦੇ ਜੀਣਾ ਮੁਸ਼ਕਲ ਹੋ ਗਿਆ ਸੀ ਉਹ ਤਾਂ ਪੋਤੀ ਚਲਸੀ ਤੇ 9 ਤੇ ਚਾ ਚਾਪੋਤਰੇ ਬੁੱਤਰੇ ਦਵਾਲੇ ਚਰਨ ਤੇ ਪੜੀ ਆ ਉੱਕੀ ਗੱਲ ਹੋ ਜਾਂਦੀ ਹੈ ਇਹ ਮੈਂ ਤਾਂ ਬਹੁਤ ਇੰਪੋਰਟੈਂਟ ਧੰਨਵਾਦ ਕਰਦੀ ਆ ਪ੍ਰਣਾਣਤ ਪਾਛਾ ਦਾ ਵੀ ਵੀ ਮਹਾਰਾਜ ਤੋਂ ਪਾਛਾ ਮੇਰਾ ਪੁੱਤ ਮੇਰੇ ਘਰ ਆਇਆ ਹੈ ਉਸ ਮੈਂ ਆਪਣੇ ਪੁੱਤ ਨੂੰ ਮਿਲੀ ਆ मिनो ठंड बैगी है तो मैं अपने नौनु भी उससे वाले फोन करके पूछिए ये पता तो सभीरा मिनो फोन आ गया है सभी की किया पर नहीं बहुत मुश्किल दिन गड़े रहे रो रो के रो रो के तल्ले लगा के भी तो मेरा एक पूरी पोत्री आवाज ही सुन लवाऊंगा मैं मैं अपने पोत्री आवाज ही सुन लवाऊंगी तो ना आवाज सुन भी बस की हम आज

ਇਹਨਾਂ ਤੋਂ ਬਹੁਤ ਥੋਖਾ ਕੰਮ ਹੋ ਗਿਆ। ਕੋਟਾ ਸਾਸੀ ਗੰਦਰੀ ਨਵਾਬ ਚੰਨਾ ਦੇਣਾ ਤੋਂ 900 ਤੋਂ ਲੈ ਕੇ 975 ਪੰਜਾਬ ਸੇਵਾ ਦੇ। ਇਹ ਵੀ ਜਦੋਂ ਬਾਸਾ ਵੇਦਾ ਲੋਹਰ ਮੜੇ ਸੀ। ਸ਼ਾਨਨੀ ਜੰਦੋ ਦੁਬਾਰਾ ਇਸ ਵਿੱਚੋਂ ਆਵਤ ਕੀ ਹੋ ਗਈ। ਉਹ ਪਰਸਾਹੀ ਨਵਾਂ ਸਨਗ ਨਹੀਂ ਨਾ ਉਹ ਆਸ ਨਹੀਂ ਜੇਕਰ ਪਰੇ ਬਿਜਾਨੀ ਨਵੀਆਂ ਮਟਰਸਾਫ ਬਣਾ ਰਹੇ ਨੇ ਦੇਰ ਕੋ ਤਾਂ ਇਸ ਤਰ੍ਹਾਂ ਚੋਕਤੰ ਰਹੀ ਜੋ ਕੀ ਹੋ ਉਹ ਨਾ ਸੋਚਾਂ ਨਾ ਗੌਰ ਮੜੇ ਲਾ ਤਾ ਕਿ ਜਨਤਾ ਕੀ ਕਰ ਰਹੀ ਜੀ ਮੈਂ ਕਹਿੰਦਾ ਜਨਤਾ ਖਲਾਸ ਸਭ ਖਤਮ ਹੋ ਜਾਣਾ ਚਾਹੀਦਾ ਮੋਤੋ ਬਤਲੀ ਕਰਦੇ ਨੇ ਬੱਚੇ ਹੋ ਬਾਤ ਇਹ ਨਹੀਂ ਜੀ ਉਹ ਮੰਨਦਾ